ਨੱਚਦੇ ਜਾਓ। ਇੱਕ ਪਾਸਾ ਖੱਬੇ ਵਾਲੇ ਨਾਲ ਮਾਰ ਲਿਆ, ਕਦੇ ਸੱਜੇ ਵਾਲੇ ਨਾਲ ਮਾਰ ਲਿਆ, ਕਦੇ ਪਿੱਛੇ ਪਾਸੇ ਪਾਸਾ ਮਾਰ ਲਿਆ, ਕਦੇ ਅੱਗੇ ਪਾਸਾ ਮਾਰ ਲਿਆ। ਆਹੀ ਇਹਨਾਂ ਦਾ ਨਾਚ ਹੁੰਦਾ ਹੈ, ਜਿਸ'ਮਫਰੋਸ਼ੀ ਦਾ ਨਾਚ ਹੁੰਦਾ। ਕੋਈ ਇਹਨਾਂ ਦੇ ਨਾਚ ਦੇ ਵਿੱਚ ਕੋਈ ਕਲਾਤਮਕਤਾ ਵੀ ਨਹੀਂ ਹੁੰਦੀ। ਲੋਕੀ ਤਾੜੀਆਂ ਮਾਰ ਕੇ ਹੱਸਦੇ ਆ ਵੀ ਯਾਰ ਬੜਾ, ਯਾਰ ਬੜਾ ਲੱਕ ਹਿਲਾਉਂਦਾ, ਦੋ ਤਿੰਨ ਬੰਦਿਆਂ ਦੇ ਨਾਲ ਆਪਦਾ ਲੱਕ ਹੀ ਭੇੜ ਦਿੰਦਾ। ਠੀਕ ਹੈ ਨਾ? ਇਹ 'ਚ ਨਾ ਕਲਾਤਮਕਤਾ ਹੁੰਦੀ ਹੈ, ਨਾ ਨੈਤਿਕਤਾ ਹੁੰਦੀ ਹੈ। ਇਹ ਵੀ ਨਾਲ ਹੈ। ਦੋ ਚੀਜ਼ਾਂ ਜ਼ਰੂਰੀ ਹੋਣ, ਬੰਦੇ ਦੀ ਹਰ ਗਤੀਵਿਧੀ ਦੇ ਵਿੱਚੋਂ ਇਹ ਦੋ ਚੀਜ਼ਾਂ ਜ਼ਰੂਰ ਉਹ ਨਿਕਲਦੀਆਂ ਹੋਣ ਤਾਂ ਉਹ ਭਲੀ ਹੈ, ਨਹੀਂ ਗਲਤ ਹੈ। ਹਾਂ, ਜਿਹੜੀ ਇਹਨਾਂ ਦੀ ਰੋਗ ਹੈ, ਉਹਦੇ ਨਫ਼ਰਤ ਨਾਲੋਂ ਸਾਨੂੰ ਉਹਨਾਂ ਨਾਲ ਹਮਦਰਦੀ ਕਰਨੀ ਚਾਹੀਦੀ ਹੈ ਤੇ ਵਿਗਿਆਨ ਜਿਹੜੀ ਵੀ ਇਹਨਾਂ ਦੀ ਮਦਦ ਕਰ ਸਕਦਾ ਹੈ, ਵਿਗਿਆਨ ਇਹਨਾਂ ਦੀ ਬਹੁਤ ਮਦਦ ਕਰ ਸਕਦਾ ਹੈ।
ਕਰ ਸਕਦਾ।
ਹਾਂਜੀ, ਉਹਦੇ ਨਾਲ ਇਹਨਾਂ ਦੀ ਮਦਦ ਕਰਨੀ ਜਾਂਦੀ ਹੈ। ਜਿਹੜੇ ਅਰਧ ਨਾਰੀ ਹੈ, ਪੂਰੀ ਨਾਰੀ ਬਣ ਸਕਦੀ ਹੈ। ਜਿਹੜਾ ਅਰਧ ਬੰਦਾ ਪੂਰਾ ਮਰਦ ਬਣ ਸਕਦਾ।
ਬਾਪੂ ਜੀ, ਤੁਸੀਂ ਇੱਕ ਪਰੇਡ ਦੇਖੀ ਇਹਨਾਂ ਦੀ ਕਦੇ?
ਮੈਂ ਵੇਖੀ ਨਹੀਂ।
ਆ ਮੈਂ ਦਿਖਾ ਦਿੰਦਾ।
ਹਾਂ, ਦਿਖਾਓ।
ਆਹ ਚੈੱਕ ਕਰੋ।
ਹਾਂ, ਆਹ ਹਾਂ।
ਇਹ ਅੰਮ੍ਰਿਤਸਰ 'ਚ ਹੋਣੀ ਸੀ, ਇਹ ਦਿੱਲੀ ਦੀ ਪਰੇਡ ਦਿਖਾਉਂਦਾ।
ਦਿੱਲੀ ਦੀ ਪਰੇਡ ਹੈ। ਦਿੱਲੀ 'ਚ ਹਾਂਜੀ, ਪਤਾ ਗੱਲ ਕੀ ਹੈ, ਹਿੰਦੁਸਤਾਨ ਦੀ ਬਿਮਾਰੀ ਸਭ ਤੋਂ ਪਹਿਲਾਂ ਦਿੱਲੀ 'ਚ ਪੈਦਾ ਕਰੋ।
ਇਹ ਸਾਰਾ ਕੁਝ ਅੰਮ੍ਰਿਤਸਰ 'ਚ ਹੋਣਾ ਸੀ।
ਦਿੱਲੀ ਇੱਕ ਇਹੋ ਜਿਹਾ ਸ਼ਹਿਰ ਹੈ, ਇੱਥੇ ਜੀਬੀ ਰੋਡ ਵੀ ਵੱਡੀ ਹੈ, ਇਹ ਵੀ ਨਾਲ ਹੈ, ਤੇ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ ਰਾਜ ਕਰਦਾ ਸ਼੍ਰੇਣੀ ਨੂੰ ਵੀ ਸਾਡੇ ਇੱਥੇ ਜੀਬੀ ਰੋਡ ਹੈ। ਨਾ ਨਾ ਨਾ, ਸਮੇਂ ਇਹਨਾਂ ਨੂੰ ਖੇਹ ਖਾਣਾ ਸੌਖਾ ਹੋ ਜਾਂਦਾ। ਵਾਧੂ ਤੁਰੇ ਫਿਰਦੇ ਉੱਥੇ ਵਾਧੂ। ਇਹਨਾਂ ਨੇ ਕਦੇ ਨਹੀਂ ਸੋਚਿਆ ਵੀ ਇਹਨਾਂ ਦੀ ਮਜਬੂਰੀ ਵੀ ਕੀ ਹੋ ਸਕਦੀ ਹੈ। ਇਹ ਵੀ ਨਾਲ ਹੈ। ਜੀਬੀ ਰੋਡ ਦੇ ਉੱਥੇ ਜਿਹੜੇ ਬੰਦੇ ਬੈਠੇ ਆ ਨਾ, ਜਿਹੜੀ ਇਸਤਰੀਆਂ ਬੈਠੀਆਂ, ਉਹਨਾਂ ਦੀ ਆਤਮਾ ਨਾਲ ਜਦੋਂ ਗੱਲ ਕਰੋ ਨਾ, ਫਿਰ ਪਤਾ ਲੱਗਦਾ ਕਿਵੇਂ ਧਾਹਾਂ ਮਾਰਦੇ ਨੇ। ਉਹਨਾਂ ਨਾਲ ਬਹੁਤ ਮਜਬੂਰ, ਬੜੀ ਗਰੀਬੀ।
ਉਹ ਵੀ ਮਜਬੂਰ ਨੇ ਵਿਚਾਰੇ।
ਹਾਂਜੀ, ਆਹ ਵੇਖੋ ਹੈਂ।
ਆ ਦੇਖ ਰਹੇ ਹੋ ਵੀ ਕੀ ਕਰਦੇ ਪਏ?
ਦੇਖ ਲਿਆ? ਹਾਂ, ਦੇਖ ਲਿਆ। ਹਾਂ, ਇਹ ਹੈ। ਇਹ ਜੇ ਜਾਣ ਕੇ ਫਿਰ ਅੰਮ੍ਰਿਤਸਰ ਲੈ ਲਓ, ਅੰਮ੍ਰਿਤਸਰ ਦੇ ਕੋਲੇ ਫਿਰ ਜਲਿਆਂ ਵਾਲੇ ਬਾਗ 'ਚ ਲੈ ਜਾਓ, ਫਿਰ ਕਿਤੇ ਨਾ ਕਿਤੇ ਕੋਈ ਸ਼ਹੀਦਾਂ ਦਾ ਪਿੰਡ ਹੈ ਜਿੱਥੇ ਭਗਤ ਸਿੰਘ ਜੰਮੇ, ਉੱਥੇ ਲੈ ਜਾਓ, ਤੇ ਫਿਰ ਉਹਨਾਂ ਨੂੰ ਪਤਾ ਲੱਗ ਜੂ ਵੀ ਜਿੱਥੇ Ga'y ਨੱਚਣਗੇ ਉੱਥੇ ਭਗਤ ਸਿੰਘ ਤਾਂ ਆਉਣਾ ਨਹੀਂ। ਜਲਿਆਂ ਵਾਲੇ ਬਾਗ 'ਚ ਇਹਨਾਂ ਨੂੰ ਨਚਾ ਦਿਓ।
ਆਹ ਗੱਲ ਤੁਸੀਂ ਸਹੀ ਕਹੀ।
ਇੰਨੀ ਕਹਾਣੀ ਹੈ। ਇਹ ਰਾਜ ਕਰਦਾ ਸ਼੍ਰੇਣੀਆਂ ਸਾਰੀਆਂ ਕਰਤੂਤਾਂ ਕਰਦੀਆਂ, ਸਾਹਮਣੇ ਰੱਖ ਕੇ ਗੱਲ ਕੀਤੀ ਜਾ ਸਕਦੀ ਹੈ। ਫਿਰ ਪਤਾ ਲੱਗਦਾ ਵੀ ਇਹ ਸਮੱਸਿਆ ਆਈ ਕਿਵੇਂ ਤੇ ਕਿਹਨੇ ਪੈਦਾ ਕੀਤੀ, ਸ਼ਿਕਾਰ ਕੌਣ ਹੈ ਤੇ ਇਹਨਾਂ ਦਾ ਇਹਨਾਂ ਨੂੰ ਨਫਾ ਕਿੰਨਾ ਹੈ। ਇਹਨੂੰ ਕਹਿੰਦੇ ਡਿਸਪੋਜ਼ੇਬਲ। ਅੱਜ ਅਸੀਂ ਇੱਕ ਸ਼ਬਦ ਸੁਣਿਆ, ਡਿਸਪੋਜ਼ੇਬਲ ਪਾਪੂਲੇਸ਼ਨ। ਪਹਿਲਾਂ ਇਹਨਾਂ ਤੋਂ ਜੋ ਮਾੜਾ ਕਰਮ ਆ ਉਹ ਕਰਾਓ, ਮਗਰੋਂ ਕਿਸੇ ਵੇਲੇ ਤੇ ਆ ਕੇ ਟੀਕਾ ਲਾ ਕੇ ਧਰਤੀ ਤੋਂ ਵਿਦਾ ਕਰ ਦਿਓ। ਟੀਕਾ ਅੱਜ ਲਾਓ, ਪਤਾ ਹੁੰਦਾ ਵੀ 6 ਮਹੀਨਿਆਂ 'ਚ ਇਹਨੇ ਪੂਰਾ ਹੋ ਜਾਣਾ, 6 ਮਹੀਨੇ ਮਗਰੋਂ ਬਾਅਦ ਹੀ ਡਿਸਪੋਜ਼ ਆਫ ਕਰ ਦਿੰਦੇ ਆ। ਹੁਣ ਬੜੀ ਤਰੱਕੀ ਕੀਤੀ ਹੈ ਚੋਰਾਂ ਦੀ ਸਾਇੰਸ ਨੇ ਵੀ।
ਚੋਰਾਂ ਦੀ ਸਾਇੰਸ ਨੇ ਵੀ ਤਰੱਕੀ ਕੀਤੀ ਹੈ। ਬੰਦੇ ਨੂੰ ਖੁੱਡੇ ਲਾਈਨ ਲਾਉਣਾ, ਬੰਦੇ ਨੂੰ ਬੇਇੱਜ਼ਤ ਜੀਵਨ ਜਿਉਣ ਲਈ ਮਜਬੂਰ ਕਰਨਾ, ਨਾਲੇ ਉੱਤੇ ਹੱਸਣਾ, ਨਾਲੇ ਉੱਤੇ ਟਿੱਚਰ ਕਰਨੀ, ਤੇ ਨਾਲੇ ਜਿਹੜਾ ਉਹਦਾ ਜਿਸ'ਮਫਰੋ'ਸ਼ੀ ਦਾ ਕੰਮ ਲੈ ਲੈਣਾ, ਉਹ ਵੀ ਲੈ ਲੈਣਾ, ਮਗਰੋਂ ਧਰਤੀ ਤੇ ਟੀਕਾ ਲਾ ਕੇ ਵਿਦਾ ਕਰ ਦੇਣਾ। ਇਹਨਾਂ ਨੂੰ ਪਤਾ ਹੀ ਨਹੀਂ। ਜੇ ਇਹਨਾਂ ਨੂੰ ਵਿੱਦਿਆ ਦਿੱਤੀ ਜਾਂਦੀ ਨਾ, ਕਦੇ ਇਸ ਤਰ੍ਹਾਂ ਦਾ ਜਲੂਸ ਨਾ ਕੱਢਣ, ਘੱਟੋ ਘੱਟ ਅੰਮ੍ਰਿਤਸਰ ਦੀ ਧਰਤੀ ਤੇ। ਅੰਮ੍ਰਿਤਸਰ ਸਿਫਤੀ ਦਾ ਘਰ ਹੈ, ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ। ਇਹ ਚੋਰਾਂ, ਯਾਰਾਂ, ਠੱਗਾਂ ਤੇ ਬਦਕਾਰਾਂ ਦੇ ਨੱਚਣ ਵਾਲੀ ਧਰਤੀ ਨਹੀਂ। ਇੱਥੇ ਸਿਰ ਦੇਣਾ ਪੈਂਦਾ। ਭਾਵੇਂ ਆਜ਼ਾਦੀ ਸਾਰੇ ਹਿੰਦੁਸਤਾਨ ਦੀ ਹੋਵੇ, ਭਾਵੇਂ ਪੰਜਾਬ ਦੀ ਹੋਵੇ। ਲਾਹੌਰ 'ਚੋਂ ਆਜ਼ਾਦੀਆਂ ਨਹੀਂ ਪੈਦਾ ਹੋਈਆਂ ਸੀ, ਅੰਮ੍ਰਿਤਸਰ 'ਚ ਹੋਈਆਂ ਸੀ। ਇਸ ਕਰਕੇ ਇਹਨਾਂ ਸ਼ਹਿਰਾਂ ਦੀ ਪ੍ਰਤੀਕਾਤਮਕਤਾ ਜਿਹੜੀ ਨਾ ਰੂਹਾਨੀਅਤ ਦੀ, ਉਹ ਰੱਖੀ ਜਾਣੀ ਚਾਹੀਦੀ ਹੈ। ਉਹਦੇ ਤੇ ਕਿਸੇ ਪ੍ਰਕਾਰ ਦੀ ਜਿਸ'ਮਫਰੋ'ਸ਼ੀ ਦੇ ਨਾਚ ਨਚਾਰ ਪੈਦਾ ਕਰਕੇ ਨਾ ਉਹਨੂੰ ਧੁੰਦਲਾ ਕਰਨ ਦੀ ਕੋਸ਼ਿਸ਼ ਨਾ ਕਰਨ। ਹਾਂ, ਜਿਹੜੀਆਂ ਕੁਝ ਸਿੱਖ ਜਥੇਬੰਦੀਆਂ ਨੇ ਇਸ ਗੱਲ ਦਾ ਵਿਰੋਧ ਕੀਤਾ, ਅੱਛੀ ਗੱਲ ਹੈ।
ਸਹੀ ਸਮਝਦੇ ਹੋ?
ਹੈਂ? ਠੀਕ ਹੈ ਵੀ ਇਹ ਕੀ ਕੀ ਤਮਾਸ਼ਾ ਹੈ? ਉਹਨਾਂ ਦਾ ਇਲਾਜ ਕਰਾਇਆ ਜਾਵੇ, ਉਹਨਾਂ ਨੂੰ ਪ੍ਰੋਪਰ ਜਗ੍ਹਾ ਰੱਖਿਆ ਜਾਵੇ, ਉਹਨਾਂ ਨੂੰ ਸਮਾਜ 'ਚ ਜਿਉਣ ਦਾ ਬਲ ਦਿੱਤਾ ਜਾਵੇ, ਜਾਂਚ ਦਿੱਤੀ ਜਾਵੇ। ਮੋਢੇ ਮਾਰ ਜਿਸਮਾਨੀ ਜਿਹੜੀ ਜਿਸ'ਮਫਰੋ'ਸ਼ੀ ਹੈ ਨਾ, ਮੋਢਾ ਮਾਰ, ਗੋਡਾ ਮਾਰ, ਠੇਡਾ ਮਾਰ, ਇਹ ਜਿੰਨੇ ਨੇ ਨਾ ਡੱਡੇ, ਇਹ ਠੀਕ ਨਹੀਂ ਹੁੰਦੇ। ਮੈਨੂੰ ਡੱਡੇ ਲਫ਼ਜ਼ ਬੋਲਦਾ, ਗੋਡਾ, ਮੋਢਾ, ਠੇਡਾ, ਜਿੰਨੇ ਡੱਡੇ ਨਾ ਸਰੀਰ ਦੇ, ਇਹ ਬੜੇ ਖਤਰਨਾਕ ਨੇ ਇਸ ਕੰਮ 'ਚ। ਇਸ ਕਰਕੇ ਇਹਨਾਂ ਦਾ ਇਹ ਤਰ੍ਹਾਂ ਦਾ ਜਲੂਸ ਘੱਟੋ ਘੱਟ ਮੈਂ ਤਾਂ ਇਸ ਗੱਲ ਨੂੰ ਠੀਕ ਨਹੀਂ ਮੰਨਦਾ। ਹਾਂ, ਹਮਦਰਦੀ ਹੈ ਕਿ ਇਹਨਾਂ ਨੂੰ ਵਿੱਦਿਆ, ਇਹਨਾਂ 'ਚ ਆਪਣਾ ਮਾਣ ਪੈਦਾ ਹੋਣਾ ਚਾਹੀਦਾ, ਇਹ ਵੀ ਨਾਲ ਹੈ। ਤੇ ਮਾਣ ਕੋਈ ਜਿਸ'ਮਫਰੋ'ਸ਼ੀ ਵਾਲੇ ਬੰਦਿਆਂ ਦਾ ਨਹੀਂ ਹੁੰਦਾ, ਸਰਫਰੋਸ਼ੀ ਵਾਲੇ ਬੰਦਿਆਂ ਦਾ ਹੁੰਦਾ। ਯਾਦ ਰੱਖਿਓ, छोड़ कर सरफरोशियाँ जो करते हैं जिस्म फरोशियाँ, ठीक है, वो बाजुए कातल का जोर क्या वो खाक जानेंगे? ਬਾਜੂਏ ਕਾਤਲ ਦਾ ਜ਼ੋਰ ਜਾਣਨ ਲਈ ਜਿਸ'ਮਫਰੋ'ਸ਼ੀ ਨਹੀਂ, ਸਰਫਰੋਸ਼ੀ ਚਾਹੀਦੀ ਹੈ। ਇਹਨਾਂ 'ਚ ਉਹ ਭਾਵ ਪੈਦਾ ਕਰੋ, ਫਿਰ ਵੇਖੋ ਇਹ ਆਪਣੇ ਮੁਲਕ ਦੀ ਇੱਕ ਆਪਣੇ ਆਪ 'ਚ ਬਹੁਤ ਵੱਡੀ ਤਾਕਤ ਵੀ ਬਣਨਗੇ, ਮੁਲਕ ਦੀ ਪੂੰਜੀ ਬਣਨਗੇ, ਮੁਲਕ ਦੀ ਸ਼ਾਨ ਬਣਨਗੇ। ਅਕਸਰ ਹੈ ਤਾਂ ਜੀਵ।
ਹੈ ਤਾਂ ਜੀਵ ਹੀ ਹੈ।
ਹਾਂਜੀ, ਜੀਵਾਂ ਨੂੰ ਸੰਜੀਵ ਬਣਾ ਕੇ ਕਰੋ, ਉਹਨਾਂ ਦੀ ਇੱਜ਼ਤ ਆਣ, ਉਹਨਾਂ ਦਾ ਸਵੈਮਾਨ ਪੂਰੀ ਤਰ੍ਹਾਂ ਰੱਖੋ, ਫਿਰ ਤੁਹਾਡੇ ਲਈ ਇਹ ਆਪਣੇ ਆਪ 'ਚ ਇੱਕ ਆਦਰਸ਼ ਵੀ ਬਣ ਸਕਦੇ ਨੇ। ਇਹ ਵੀ ਨਾਲ ਹੈ।
ਕਿਉਂਕਿ ਇਹ ਕਮਿਊਨਿਟੀ ਦੇ ਕਈ ਲੋਕ ਜਿਹੜੇ ਨੇ ਉਹ ਜੱਜ ਵੀ ਨੇ, ਵਕੀਲ ਵੀ ਨੇ, ਹਾਂ, ਬੜੇ ਵੱਡੇ ਡਾਕਟਰਸ ਵੀ ਨੇ।
ਐਡਾ ਜਦੋਂ ਪੜ੍ਹ ਕੇ ਤਾਂ ਬਣਨਗੇ, ਜਦੋਂ ਪੜ੍ਹ ਗਿਆ ਜੱਜ ਬਣ ਗਿਆ, ਵਕੀਲ ਬਣ ਗਿਆ, ਡਾਕਟਰ ਬਣ ਗਿਆ, ਇੰਜੀਨੀਅਰ ਬਣ ਗਿਆ, ਫੌਜ 'ਚ ਭਰਤੀ ਹੋ ਗਿਆ। ਵੇਖੋ ਸਿਖੰਡੀ ਜੇ ਸਭ ਫੌਜ ਪੁਲਿਸ 'ਚ ਭਰਤੀ ਹੋ ਜਾਏ ਕੀ ਮਾੜਾ ਜੀ? ਉਹਨੂੰ ਪਤਾ ਵੀ ਮੈਂ, ਉਹਨੂੰ ਆਪਣਾ ਵੀ ਪਤਾ ਵੀ ਮੇਰੇ 'ਚ ਆਹ ਘਾਟ ਹੈ, ਜਿਸਮਾਨੀ
ਹੂੰ
ਮਰਦਾਨੀ ਜਿਸਮਾਨੀ ਘਾਟ ਹੈ, ਦਿਮਾਗੀ ਘਾਟ ਨਹੀਂ ਹੈ।
ਹੂੰ
ਦਿਮਾਗੀ ਚੇਤਨਾ, ਕਿਉਂਕਿ ਕਿਸੇ ਵੀ ਜਿਹੜਾ ਜੀਵ ਹੈ ਉਹਦੀ ਦਿਮਾਗੀ ਚੇਤਨਾ ਵੱਖਰੀ ਹੁੰਦੀ ਹੈ ਜਿਸਮ ਨਾਲੋਂ।
ਹੂੰ ਹੂੰ
ਉਹ ਉਹਨਾਂ ਨੂੰ ਪਤਾ ਹੋਊਗਾ ਤੇ ਠੀਕ ਸਹੀ ਉਹਨਾਂ ਦਾ ਪੋਜ਼ੀਟਿਵ ਰੋਲ ਹੋਊਗਾ। ਅੱਜ ਤੱਕ ਇਹ ਗੱਲ ਅਸੀਂ ਸੋਚੀ ਨਹੀਂ ਸੀ ਵੀ ਇਹ ਕਦੇ ਪੜ੍ਹ ਕੇ ਜੱਜ ਵੀ ਬਣਨਗੇ, IPS ਵੀ ਬਣਨਗੇ, IAS ਵੀ ਬਣਨਗੇ, ਡਾਕਟਰ ਵੀ ਬਣਨਗੇ, ਇੰਜੀਨੀਅਰ ਵੀ ਬਣਨਗੇ, ਹੁਣ ਸਾਰਾ ਕੁਝ ਬਣ ਗਏ।
ਹੂੰ।
ਇਹ ਹੈ ਕਹਾਣੀ।
ਕਦੇ ਤੁਸੀਂ ਮਿਲੇ ਹੋ ਕਦੇ Ga'y ਨੂੰ, ਕਦੇ ਲੈਸਬੀਅਨ ਨੂੰ?
ਬਹੁਤ ਗਿਆਂ ਨੂੰ ਮੁਲਾਕਾਤਾਂ ਹੋ ਜਾਂਦੀਆਂ, ਪਰ ਜਦੋਂ ਉਹਨਾਂ ਨਾਲ ਗੱਲ ਕਰਦੇ ਹਾਂ ਉਦੋਂ ਪਤਾ ਲੱਗਦਾ ਵੀ ਉਹ ਹੈ ਧਰਤੀ ਤੇ ਇਹ ਵੀ ਜੀਵ ਨੇ। ਉਹ ਆਂਹਦੇ ਜੀ ਅਸੀਂ ਦੱਸੋ ਤਾਂ ਸਹੀ ਵੀ ਸਾਨੂੰ ਤੁਸੀਂ ਕੀ ਕਹੋਗੇ, ਸਾਡਾ ਕਸੂਰ ਦੱਸ ਦਿਓ ਬਸ। ਜੇ ਸਾਡੇ ਨਾਲ ਕੁਦਰਤ ਨੇ ਬੇਇਨਸਾਫੀ ਕੀਤੀ, ਸਾਡਾ ਕਸੂਰ ਤਾਂ ਦੱਸ ਦਿਓ।
ਲੱਗਦੇ ਬੰਦਿਆਂ ਵਾਂਗ, ਨਾਰਮਲ ਬੰਦਿਆਂ ਵਰਗੇ।
ਬੰਦਿਆਂ ਵਰਗੇ ਵਿਚਾਰੇ, ਹਾਂਜੀ, ਕੁੜੀਆਂ ਵਰਗੀ, ਘਰੋਂ ਹੀ ਚੱਕ ਕੇ ਉਹਨਾਂ ਨੂੰ ਬਾਹਰ ਕੱਢ ਦਿੰਦੇ ਨੇ।
ਜੇ ਲੈਸਬੀਅਨ ਹੋਏਗੀ ਤਾਂ ਨਾਰਮਲ ਕੁੜੀਆਂ ਵਰਗੀ ਹੈ।
ਕੋਈ ਕਹਿੰਦਾ ਮੇਰੀ ਕੁੜੀ ਲੈਸਬੀਅਨ ਹੈ, ਕੋਈ ਕਹਿੰਦਾ ਮੇਰਾ ਮੁੰਡਾ ਗੇ ਹੈ, ਦੱਸ ਦਿਓ, ਕੋਈ ਨਹੀਂ ਕਹਿੰਦਾ। ਬਸ ਭਾਈ ਭਾਣਾ ਵਰਤ ਗਿਆ, ਭਾਣਾ ਵਰਤ ਗਿਆ ਕਰੀ ਜਾਂਦੇ ਆ। ਕੀ ਕਹੀਏ ਭਾਈ, ਕੁਦਰਤ ਹੈ, ਚਲੋ ਉਹ ਜਾਣੇ ਰਾਮ ਭਲੀ ਕਰੂ, ਫਿਰ ਐਂ ਕਹਿਣ ਲੱਗ ਜਾਂਦੇ ਆ। ਗੱਲ ਤਾਂ ਇਹਨਾਂ ਚ ਚੇਤਨਾ ਤੇ ਵਿੱਦਿਆ ਦੇਣ ਦੀ ਹੈ। ਫਿਰ ਇਹਨਾਂ ਨੂੰ ਆ ਜਾਣਾ ਨਾ, ਜਿਹਨੂੰ ਮੈਂ ਤਾਂ ਇਹਨਾਂ ਨੂੰ ਕਹਿੰਦਾ ਕੰਜਰਾ ਖਾੜੇ, ਫਿਰ ਕੰਜਰ ਖਾੜੇ ਨਾ ਲੱਗਣਗੇ। ਫਿਰ ਤਾਂ ਅਗਲਾ ਇਹਨਾਂ ਨੂੰ ਮੰਨੀ ਵੇਖੂ ਯਾਰ ਵੀ ਕੁਦਰਤ ਦੀ ਇਹ ਵੀ ਇੱਕ ਕਰਾਮਾਤ ਹੈ ਵੀ ਬੰਦੇ ਨੂੰ ਆਪਣੀ।